ਰਾਦੇ ਰਾਦੇ ਜੈ ਸ਼੍ਰੀ ਰਾਦੇ ਇਹ ਧਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਨੈਣਾ ਦੇਵੀ ਮੰਦਰ ਜਨਤਾ ਚੌਂਕ ਖਰੜ ਸੋ ਮਹਾਤਮਾ ਨਿਰਮਲ ਗਿਰੀ ਜੀ ਸੋ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇੱਥੇ ਹਰ ਸਾਲ ਸ਼੍ਰੀ ਮਦ ਭਾਗਵਤ ਕਥਾ ਕਰਵਾਈ ਜਾਂਦੀ ਹੈ ਤੋ ਅੱਜ ਵੀ ਇਸ ਕਥਾ ਦਾ 3 ਤੀਸਰਾ ਦਿਨ ਸੀ ਤੁਹਾਨੂੰ ਇਹ ਕਥਾ ਦੀਆਂ ਝਲਕੀਆਂ ਵੀ ਦਿਖਾਉਣੇ ਆ ਅਤੇ ਜੋ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਸ਼੍ਰੀ ਨਰਿੰਦਰ ਰਾਣਾ ਜੀ ਪਹੁੰਚੇ ਸੀ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਅਤੇ ਜੋ ਕਥਾਵਾਚਕ ਨੇ ਕਥਾ ਸੁਣਾਉਨੇ ਆ ਤੁਹਾਨੂੰ ਬ੍ਰਿੰਦਾਵਨ ਧਾਮ ਤੋਂ ਜੋ ਪਹੁੰਚੇ ਨੇ ਵੇਦ ਵਿਆਸ ਜੀ ਸ਼੍ਰੀ ਪੰਕਜ ਕ੍ਰਿਸ਼ਨ ਸ਼ਾਸਤਰੀ ਜੀ ਸੋ ਉਹਨਾਂ ਦੇ ਦੁਆਰਾ ਇੱਥੇ ਕਥਾ ਕੀਤੀ ਜਾਂਦੀ ਹੈ ਅਤੇ ਜੋ ਸਾਊਂਡ ਹੈ ਸਾਊਂਡ ਵੀ ਇੱਥੇ ਬਹੁਤ ਵਧੀਆ ਮੱਖਣੀ ਸਾਊਂਡ ਹੈ ਜਿਨ੍ਹਾਂ ਨੂੰ ਨੰਨੂ ਜੀ ਨੰਨੂ ਜੀ ਆਪਰੇਟ ਕਰ ਰਹੇ ਨੇ ਬਹੁਤ ਵਧੀਆ ਸਾਊਂਡ ਚੱਲ ਰਹੀ ਹੈ ਇੱਥੇ ਇਹ ਕਥਾ ਦੀਆਂ ਝਲਕੀਆਂ ਦੇਖਣ ਦੇ ਲਈ ਸਾਡੇ ਏਕਮਾਨ ਚੈਨਲ ਦੇ ਨਾਲ ਬਨੇ ਰਹੋ ਕਿ ਕੁੱਤੀਆਂ ਵਿੱਚ ਬੈਠ ਕੇ ਭਜਨ ਕਰੇ ਇਹ ਸਭ ਇੱਕ ਨਾਸ व्यवस्था कर रहे हैं हम आप सबके लिए तो करते आप लोग कथा सुथा सुन करके अपने संस्कार को पहचाने अपनी संस्कृति को पहचाने आपके अंदर संस्कार जगे आप अच्छे मनुष्य बनें आपके जीवन में मनुष्यता आवे दया प्रेम का भाव जगे तो जैसे उनका नाम है स्वामी जी का स्वामी निर्वल गिरी जी का वैसे ही महाराज यथा नाम तथा गुण जैसा नाम वैसा गुण और यहाँ मंत्र दिया समय बहुत हो गया है हम लोग तो तीन बजे से बैठे आप लोग अब आते हैं बात में अब क्या करें वो तो शुरू से सुना ही रहे तीन बजे वैरास रोबी ने एक बड़ा सुंदर भजन संतन के संग लाग रहे तेरी अच्छी बनेगी संतन के संग लाग रहे तेरी अच्छी बनेगी तेरी अच्छी बनेगी संतन्ने के i'm <laughs> ਜੋ ਜੀ ਬਣ ਗਏ ਤੇ ਰਾਤ ਦੀ ਜੀ ਬਣ <makes> i <noise> भाग सके ਤਜ ਜਵੇ ਦੀ ਮਹਰੀ ਬਨ ਕੀ ਤੇਰੀ ਸੁਪਤ ਚੱਲੇਗੀ ਚੰਦਨੀ ਤੇ ਸੰਗੀ ਲਾਗਰੇ नै देवी मंदिर जनता देवी चलाए जा रहे श्रीमद भागवत सप्ताह के आज चरण सा मुख मेहमान मैं समा चाहता जी मुख्य मेहमान तो क्योंकि उन्होंने मैं स्पैशली क्या कि नाम मुख्य मेहमान के वजो ना लियो दोनों ही सावरिक मैंबर हैं और तो मैं उन्होंने कहा भी कि समाजिक ड्यूटी भी है कि ਸਾਡੇ ਜਿਹੜੇ ਸ਼ਹਿਰ ਦੇ ਖਾਸ 얘ਰੇ ਆ ਸੀ ਉਹਨਾਂ ਨੂੰ ਤੁਹਾਡੇ ਰੂਬਰੂ ਕਰੀਏ ਇਸ ਲਈ ਉਹਨਾਂ ਤੋਂ ਮਾਫੀ ਮੰਗਦਾ ਹਾਂ ਮੈਂ ਕਹਿ ਰਿਹਾ ਵੀ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਨਰਿੰਦਰ ਸਿੰਘ ਰਾਣਾ ਜੀ ਸਟੇਟ ਐਗਜ਼ੀਕਿਊਟਿਵ ਮੈਂਬਰ ਭਾਜਪਾ ਪੰਜਾਬ ਤੇ ਉਹਨਾਂ ਦੇ ਨਾਲ ਸ਼੍ਰੀ ਵਿਵੇਕ ਕੋਸ਼ਲ ਜੀ ਸੰਜੀਵਨੀ ਫਾਰਮੇਸੀ ਖਰੜ ਤੋਂ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਮੈਂ ਇੱਕ ਵਾਰ ਚਾਹੁੰਦਾ ਹਾਂ ਜੋਰ-ਜ਼ੋਰ ਦੀ ਤਾਲੀਆਂ ਇਹਨਾਂ ਦੇ ਨਹੀਂ ਲਗਾ ਦਿਓ। ਔਰ ਸੇ ਨਿੰਦਰ ਸਿੰਘ ਰਾਣਾ ਜੀ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਪਲੀਜ਼ ਸਟੇਜ ਤੇ ਆਓ ਤੇ ਕੁਝ ਸ਼ਬਦ ਆਈ ਮੇਰੇ ਸ਼ੰਗਨ ਨਾਲ ਸੰਵਾਦ ਕਰਨ। ਬੋਲੇ ਭਗਵਤ ਭਗਵਾਨੇ ਕੀ ਦੇਰੀ ਬਾਂਕੇ ਬਿਹਾਰੀ لال ਕੀ ਮਾਤਾ ਸ਼੍ਰੀ ਨਾਨਾ ਦੇਵੀ ਜੀ ਜੈ ਜੈ ਸ਼੍ਰੀ ਗੋਬਿੰਦ ਦੇ ਸੋਨੇ ਨਿਰਮਲ ਗਿਰੀ ਜੀ ਦੇ ਅਸ਼ੀਰਵਾਦ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਤਿ ਆਂ ਮਹਾਯਾਜ ਸ੍ਰਵਣ ਕਰਨ ਨੂੰ ਸਾਨੂੰ ਸਾਨੂੰ ਸਾਰਿਆਂ ਨੂੰ ਮਿਲਦਾ ਏ ਸ੍ਰੀ ਇਹਨਾਂ ਦਾ ਬਹੁਤ ਅਸ਼ੀਰਵਾਦ ਹੈ ਕਮੇਟੀ ਮੈਂਬਰ ਸਾਰੇ ਸਾਡੇ ਬਹੁਤ ਸਤਿਕਾਰਯੋਗ ਮਨੀ ਜੀ ਸਾਡੇ ਸਪਾਂਸਰ ਸਾਹਿਬ ਕੜੀ ਹੈ ਜੈਨ ਸਾਹਿਬ ਕੋਸ਼ਲ ਜੀ ਆਏ ਸਾਰਿਆਂ ਦਾ ਮੈਂ ਇਹ ਜੀ ਲੋ ਧੰਨਵਾਦ ਕਰਦਾ ਤੇ ਵਿਆਸ ਗੱਦੀ ਤੇ ਬਿਰਾਜਮਾਨ ਪੰਡਤ ਪੰਕਜ ਗਿਰੀ ਜੀ ਜੋ ਕਿ ਬ੍ਰਿੰਦਾਵਨ ਤੋਂ ਸਪੈਸ਼ਲੀ ਪਹੁੰਚੇ ਉਹਨਾਂ ਦੇ ਜਿਹੜੇ ਪ੍ਰਵਚਨ ਸਾਨੂੰ ਅੱਜ ਸੁਣਨ ਨੂੰ ਮਿਲ ਰਹੇ ਹੈ ਤੇ ਮੈਂ ਜਾਦਾ ਕੁਝ ਨਾ ਬੋਲਦਾ ਹੋਇਆ ਸਭ ਦਾ ਧੰਨਵਾਦ ਹੀ ਕਰਾਂਗਾ ਕਿਉਂਕਿ ਜਿਆਦਾ ਸਮਾਂ ਕਥਾ ਦੇ ਵਿੱਚ ਵਿਗੰਤ ਪਾਣਾ ਮੈਂ ਜਾਜ ਨਹੀਂ ਸਕਦਾ ਤੇ ਇੱਕ ਵਾਰ ਫੇਰ ਤੋਂ ਮੈਂ ਆਪ ਸਭ ਦਾ ਜਿੰਦ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਪੈਸ਼ਲੀ ਸਵਾਮੀ ਜੀ ਦਾ ਨਿਰਮਲ ਗਿਰੀ ਜੀ ਦਾ ਜਿਹੜਾ ਕਿ ਇਸ ਪ੍ਰੋਗਰਾਮ ਨੂੰ ਹਰ ਇੱਕ ਸਾਲ ਕਿਤੇ ਇਸ ਜਿਹੜੇ ਇਹ ਜੋ ਪ੍ਰੋਗਰਾਮ ਹੈ ਇਹ ਹੀ ਜੇ ਤਹਾ ਇਹਨਾਂ ਦੇ ਜਰੀਏ ਜੋ ਛੜੇ ਬੱਚਿਆਂ ਨੂੰ ਛੜੇ ਆਉਣ ਵਾਲੀ ਜਨਰੇਸ਼ਨ ਨੂੰ ਜੋ ਸਿੱਖਿਆ ਮਿਲਦੀ ਹੈ ਇਹ ਬਹੁਤ ਜ਼ਰੂਰੀ ਹੈ ਸੁਸਮੈ ਛੋਟੀ ਜੀ ਬੇਨਤੀ ਵੀ ਜਰੂਰ ਕਰਾਂਗਾ ਹਰ ਇੱਕ ਪਰਿਵਾਰ ਨੂੰ ਕਿ ਆਪਣੇ ਬੱਚਿਆਂ ਨੂੰ ਮੰਦਰ ਆਣ ਦੀ ਆਦਤ ਜ਼ਰੂਰ ਪਾਓ ਕਿਉਂਕਿ ਜੇ ਆਪਾਂ ਆਪਣੇ ਈਸ਼ ਦੇਵ ਦੇ ਹਰ ਰੋਜ਼ ਦਰਸ਼ਨ ਕਰਾਂਗੇ ਤਾਂ ਉਥੋਂ ਕਿਤੇ ਵੀ ਅਸੀਂ ਕੰਮ ਤੇ ਜਾਂਦੇ ਆ ਤਾਂ ਉਥੋਂ ਇੱਕ ਸ਼ਕਤੀ ਮਿਲਦੀ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਮੰਦਰ ਆਣ ਦੀ ਜ਼ਰੂਰ ਆਪ ਜਾਈਏ ਤੇ ਮੈਂ ਇੱਕ ਵਾਰ ਫੇਰ ਤੁਹਾਨੂੰ ਸਰਬਦਾ ਦਿੱਤੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਅਸਾਯਾ ਨੂੰ ਇਸ ਅਧਿਆਸ਼ਾਲੀ ਇਸ ਸੰਮੇਟਾ ਕੇ ਮੈਨੂੰ ਤੁਸੀਂ ਇੱਥੇ ਹਾਜ਼ਰ ਹੋਣ ਵਾਲਿਆਂ ਦਾ ਇੱਕ ਸੁਭਾਰਨ ਮੌਕਾ ਦਿੱਤਾ ਧੰਨਵਾਦ ਜੈ ਜੈ ਸ੍ਰੀ ਰਾਧੇ ਤੇਰੀ ਬਹੁਤ ਬਹੁਤ ਸਾਧੂ ਆਪ ਆਡੀਵਿਸ਼ਰ ਤਾੜੀਆਂ ਮਿਜਵਾਣੀਆਂ ਪੈਣੀਆਂ ਦੇਖੋ ਇਹ ਰਹਾ ਸਰਮਾਨ ਸਿੰਘ ਨੰਦੇ ਹੋਏ ਮਹਾਤਮਾ ਦੀ ਸ਼੍ਰੀ ਵੀਰਕੋਸ਼ਨ ਦੀ ਹੈ ਫੈਮਿਲੀ

ਲਾਈਵ ਟੈਲੀਕਾਸ ਐਂਡ ਦੀ ਰੇਡ ਨਿਊਜ਼ ਪਬਲਿਕ ਅਪਡੇਟ ਤੋਂ ਦੇਖ ਸਕਦੇ ਹੋ ਔਰ ਸ਼ੁਕਰਗੁਜ਼ਾਰ ਹੈ ਜੀ ਅਮਰਜੀਤ ਜੀ ਇੱਕਮਾ ਜਨਰਲ ਵਾਲਾ ਜਿਹੜੇ ਕੀ ਹਰ ਵਾਰੀ ਸਾਡੇ ਸੰਦੇ ਦੇ ਪਹੁੰਚਦੇ ਨੇ ਤੇ ਮੱਖਣੀ ਸਾਹ ਜਿਨ੍ਹਾਂ ਨੇ ਇਹ ਸਾਉਂ ਦੀ ਸੇਵਾ ਤੁਹਾਡੇ ਰੂਪ ਨੂੰ ਕਰਵਾਈ ਹੈ ਔਰ ਕੋਣ ਅਸੀਂ ਸਾਰੇ ਆਰਤੀ ਲਈ ਆਪਣੇ ਆਪਣੇ ਸਮਾਂ ਦੇ ਖੜੇ ਹੋਵਾਂਗੇ ਹੋਰ ਧੀਰਜ ਤੇ ਪਵਨ ਬਰ ਬੁਰਾ ਜੀ ਕਥਾ ਚੱਲ ਰਹੀ ਹੈ ਜੋ ਭਾਗਵਤ ਸ਼੍ਰੀ ਕਥਾ ਨੈਣਾ ਦੇਵੀ ਮੰਦਿਰ ਜੰਤਾ ਚੌਂਕ ਦੇ ਵਿੱਚ ਸੋ ਕਈ ਦਿਨ ਦੀ ਇਹ ਕਥਾ ਤੇ ਤੁਸੀਂ ਸ਼ਿਰਕਤ ਕੀਤੀ ਹੈ ਕੀ ਕਹਿਣਾ ਤੁਹਾਡਾ ਦੇਖੋ ਸਵਾਮੀ ਨਿਰਮਲ Giri ਜੀ ਮਹਾਰਾਜ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹਰ ਇੱਕ ਸਾਲ ਮਾਤਾ ਸ਼੍ਰੀ ਨੈਣਾ ਦੇਵੀ ਮੰਦਿਰ ਦੇ ਵਿੱਚ ਸਪਤਾ ਮਹਾ ਇਹਨਾਂ ਕਥਾਏ ਉਹ ਹੁੰਦੀ ਹੈ ਤੇ ਮੈਂ ਆਪਣੇ ਆਪ ਨੂੰ ਭਾਗੀਸ਼ਾਲੀ ਸਮਝਦਾ ਕਿ ਮੈਨੂੰ ਇਸ ਮੌਕੇ ਹਾਜ਼ਰੀ ਲਗਾਣ ਦਾ ਤੇ ਪ੍ਰਭੂ ਜੀ ਚਰਣਾ ਦਾ ਅਸ਼ੀਰਵਾਦ ਲੈਣ ਦਾ ਸੁਭਾਗਿਆ ਪ੍ਰਾਪਤ ਹੋਇਆ ਤੇ ਮੈਂ ਸਮਝਦਾ ਕਿਉਂਕਿ ਇਹ ਨਿਰੰਤਰ ਇੱਕ ਕਥਾ ਜਿਹੜੀ ਹੈ ਹਰ ਇੱਕ ਸਾਲ ਹੁੰਦੀ ਹੈ ਤੇ ਬਹੁਤ ਬਹੁਤ ਸਾਰੇ ਪ੍ਰੋਗਰਾਮ ਇਸ ਮੰਦਰ ਦੇ ਵਿੱਚ ਹੁੰਦੇ ਐ ਇਸ ਮੁਹੱਲੇ ਦੇ ਇਸ ਏਰੀਏ ਦੇ ਖਰੜ ਦੇ ਜਿਹੜੇ ਲੋਕ ਐ ਪ੍ਰਮੁੱਖ ਐ ਉਹਨਾਂ ਨੂੰ ਧਰਮ ਦੇ ਨਾਲ ਜੋੜਨਾ ਉਹਨਾਂ ਨੂੰ ਸੰਸਕ੍ਰਿਤੀ ਦੇ ਨਾਲ ਜੋੜਨ ਦਾ ਇੱਕ ਬਹੁਤ ਵੱਡਾ ਕਾਰਜ ਮਾਤਾ ਸ਼੍ਰੀ ਨੈਣਾ ਦੇਵੀ ਮੰਦਰ ਐ ਉਹ ਕਰ ਰਿਹਾ ਹੈਗਾ ਤੇ ਏਸੀ ਵੀ ਸੁਭਾਗਿਆ ਸਮੁੰਦੈ ਐ ਮੁਹੱਲੇ ਵਾਲਾ ਵੀ ਸਾਰਾ ਏਰੀਆ ਸੁਭਾਗਿਆ ਸਮੁੰਦੈ ਐ ਕਿ ਅੱਜ ਜੇ ਇਸ ਮੰਦਿਰ ਦੇ ਵਿੱਚ ਜੋ ਕੁਛ ਨਾ ਕੁਛ ਐਕਟੀਵਿਟੀ ਚੱਲ ਰਹੀ ਹੈ ਤਾਂ ਜਿਹੜੀ ਆਣੇ ਵਾਲੀ ਸਾਡੀ ਜਨਰੇਸ਼ਨ ਹੈ ਉਸ ਨੂੰ ਵੀ ਇੱਕ ਸੇਧ ਮਿਲ ਰਹੀ ਹੈ ਤੇ ਉਸ ਸੇਧ ਦੇ ਜਰੀਏ ਕਿਉਂਕਿ ਦੇਸ਼ ਦਾ ਜਿਹੜਾ ਨਿਰਮਾਣ ਹੈ ਜਿਹੜੀ ਆਣੇ ਵਾਲੀ ਪੀੜੀ ਹੈ ਨੌਜਵਾਨ ਹੈ ਉਹਨਾਂ ਦੇ ਜਰੀਏ ਹੁੰਦਾ ਹੈ ਤੇ ਇੱਕ ਜਿਹੜੀ ਸਿੱਖਿਆ ਹੈ ਕੁਕਤਾ ਸਕੂਲ ਚ ਮਿਲਦੀ ਹੈ ਪਰ ਜੋ ਇੱਕ ਸਿੱਖਿਆ ਜਿਹੜੀ ਮੰਦਰ ਤੋਂ ਮਿਲਦੀ ਹੈ ਇੱਕ ਸ਼ਕਤੀ ਮਿਲਦੀ ਹੈ ਜਿਹੜੀ ਮੰਦਰ ਤੋਂ ਉਹ ਕਿਤੇ ਤੋਂ ਨਹੀਂ ਮਿਲਦੀ ਇਸ ਕਰਕੇ ਇੱਥੇ ਹਰ ਵਕਤ ਪ੍ਰਮਾਤਮਾ ਮਾਤਾ ਨਰਨਾ ਜੀ ਦਾ ਆਸ਼ੀਰਵਾਦ ਹੈ ਤੇ ਇੱਥੇ ਜਿਹੜੇ ਅਰੋਸ-ਪਰੋਸ ਦੇ ਜਿੰਨੇ ਵੀ ਲੋਕ ਹੀ ਹੈ ਆਸ਼ੀਰਵਾਦ ਲੈ ਕੇ ਜਦੋਂ ਨਿਕਲਦੇ ਉਹਨਾਂ ਦੇ ਕੰਮ ਹਮੇਸ਼ਾ ਸਫਲ ਹੋਏ ਤੇ ਹੁੰਦੇ ਰਹਿੰਦੇ ਮਨੀ ਸੇਠੀ ਜੀ ਇੱਕ ਵੱਡਾ ਉਪਰਾਲਾ ਜਿਹੜਾ ਤੁਸੀਂ ਹਰ ਸਾਲ ਕਰਦੇ ਹੋ ਇਸ ਤੋਂ ਇਲਾਵਾ ਵੀ ਇਸ ਮੰਦਿਰ ਦੇ ਵਿੱਚ ਹੋਰ ਬਹੁਤ ਸਾਰੇ ਪ੍ਰੋਗਰਾਮ ਕੀਤੇ ਜਾਂਦੇ ਨੇ ਤੇ ਅੱਜ ਦਾ ਪ੍ਰੋਗਰਾਮ ਸੀ ਜੋ ਕੀ ਕਹੂੰਗਾ ਸਭ ਤੋਂ ਪਹਿਲਾਂ ਸਭ ਨੂੰ ਜੈ ਸ਼੍ਰੀ ਰਾਧੇ ਜੀ ਜੈ ਮਾਤਾ ਦੀ ਜੈ ਸ਼੍ਰੀ ਰਾਮ ਖੁਸ਼ੀ ਨਾਇਦੀ ਮੰਦਿਰ ਦੀ ਵਿੱਚ 21 ਦਸੰਬਰ 2012 ਤੋਂ ਮਾਤਾ ਸ਼੍ਰੀ ਨਾਰਾਇਣ ਦੇਵੀ ਤੋਂ ਲੈਂਦੇ ਹੋਈ ਅਖੰਡ ਜੋਤੀ ਜਗ ਰਹੀ ਹੈ ਉਹ ਲਗਾਤਾਰ ਜਗ ਰਹੀ ਹੈ ਮਾਤਾ ਜੀ ਦੀ ਕਿਰਪਾ ਨਾਲ ਔਰ ਇਸ ਜੋਤੀ ਦਾ ਹੀ ਐਸਾ ਨੂਰ ਹੈ ਐਸਾ ਪ੍ਰਕਾਸ਼ ਹੈ ਐਸੀ ਮਿਹਰ ਹੈ ਕਿ ਉਸ ਦੀ ਕਿਰਪਾ ਨਾਲ ਇਹ ਸਾਰੇ ਕਾਰਜ ਹੁੰਦੇ ਗਏ ਬਾਕੀ ਸਾਰੇ ਅਸੀਂ ਮਾਧਿਅਮ ਜੂਰ ਬਣ ਸਕਦੇ ਆ ਬਟ ਅਸੀਂ ਦਿਲੋਂ ਫੀਲ ਕਰਦੇ ਆ ਕਿ ਸਾਰਾ ਇਹ ਉਹਦਾ ਨੂਰ ਹੈ ਉਹਦਾ ਪ੍ਰਕਾਸ਼ ਹੈ ਜਦੋਂ ਤੋਂ ਉਹ ਸਾਡੇ ਵਿੱਚਕਾਰ ਨੇ ਸਾਨੂੰ ਹਰ ਪਲ ਮਹਿਸੂਸ ਹੁੰਦਾ ਕਿ ਉਹਨਾਂ ਦੀ ਕਿਰਪਾ ਨਾਲ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹਰ ਤਰ੍ਹਾਂ ਦੇ ਪ੍ਰੋਗਰਾਮ ਮੰਦਰ ਚ ਮਤਲਬ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਸਾਲ ਦੇ ਸਮਾਪਤ ਤੱਕ ਮੰਦਰ ਚ ਹੁੰਦੇ ਨੇ ਉਹ ਸਾਰੇ ਗੱਜ-ਵੱਜ ਕੇ ਹੁੰਦੇ ਨੇ। ਬਾਕੀ ਮੇਰੇ ਸ਼ਹਿਰ ਦੇ ਮੇਰੇ ਵੱਡੇ ਵੀਰ ਨਰਿੰਦਰ ਸਿੰਘ ਰਾਣਾ ਜੀ ਆ ਸਾਡੇ ਵਿਚਕਾਰ ਮੁੱਖ ਮਹਿਮਾਨ ਵਜੋਂ ਪਹੁੰਚੇ ਸੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹ ਹਰ ਵਾਰੀ ਸਾਡਾ ਸਾਥ ਵੀ ਦਿੰਦੇ ਨੇ ਔਰ ਸਾਡੀ ਅੱਧੀ ਆਵਾਜ਼ ਤੇ ਸਾਡੇ ਨਾਲ ਮੰਦਰ ਚ ਜਰੂਰ ਆ ਕੇ ਛੜਦੇ ਨੇ। ਸੋ ਮਾਤਾ ਜੀ ਇਹਨਾਂ ਤੇ ਵੀ ਆਪਣੀ ਕਿਰਪਾ ਸਦਾ ਬਣਾਈ ਰੱਖੇ, ਸਦਾ ਮਿਹਰ ਭਰੇ ਹੱਥ ਰੱਖੇ। ਜੈ ਮਾਤਾ। ਮਹਾਤਮਾ ਜੀ ਨੈਣਾ ਦੇਵੀ ਮੰਦਿਰ ਦੇ ਵਿੱਚ ਹਰ ਸਾਲ ਕਥਾ ਕੀਤੀ ਜਾਂਦੀ ਹੈ ਇਸ ਤੋਂ ਇਲਾਵਾ ਵੀ ਕਈ ਧਾਰਮਿਕ ਉਪਰਾਲੇ ਕੀਤੇ ਜਾਂਦੇ ਨੇ ਤੇ ਹੁਣ ਜੋ ਇਹ ਕਥਾ ਚੱਲ ਰਹੀ ਹੈ ਇਹਦੇ ਬਾਰੇ ਕੀ ਕਹੋਗੇ ਜੋ ਅੱਜ ਆਪਣੇ ਕੋਲ ਨਿਰਿੰਦਰ ਰਾਣਾ ਜੀ ਵੀ ਪਹੁੰਚੇ ਨੇ ਹਮ ਲੋਕਾਂ ਕੋਸ਼ਿਸ਼ ਰਹਤਾ ਹੈ ਜੇ ਸਭ ਦਾ ਕਲਿਆਣ ਹੋ ਅਤੇ ਸ਼ਹਿਰ ਵਾਸੀ ਕ ਵੀ ਉਸਮੇ ਕਲਿਆਣ ਹੋ इसलिए आज पितृपक्ष में हम मैं पहले जब श्रावण महीने में होता था इसलिए पितृपक्ष में ले आया भगवत का था जे पितृपक्ष में भगवत का महत्व भी है एवं सबका आजकल पितर से सब सभी भी कम बेसी कुछ ना कुछ प्रॉब्लम है सबका ही दान पुण्य इस पक्ष में लग जाता है एवं सबका इसमें कल्याण नहीं होता है हम लोग सबको धन्यवाद है जो जो इसमें सहयोगिता करता है सबको ही पता है सब सो, सब सहयोगिता से इतना बड़ा आयोजन संभव हो सकता है इसलिए इसलिए मेरे तरफ से जो जो चाहे जो सहयोगिता इसमें करता है इसमें कोई अमाउंट की बात नहीं है भाव का बात है सबको अपना दिल के तरफ से अपना मंदिर की तरफ से माता रानी के तरफ से भगवान कृष्णचंद्र महाराज की तरफ से सबको धन्यवाद जय जय माता दी